ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ।
ਕੀ ਗੱਲਬਾਤ ਹੋਈ ਹੈ ਸੁਖਪਾਲ ਜੀ?
ਮੇਰੇ ਘਰ ਦੇ ਨਰੇਗਾ ਦੇ ਕੰਮ ਤੇ ਗਏ ਸੀਗੇ, ਉੱਥੋਂ ਸ਼ਾਮ ਨੂੰ ਪਤਾ ਲੱਗਾ ਤਾਂ ਇਹ ਗੱਲ ਹੋ ਗਈ, ਡੈਥ ਹੋ ਗਈ।
ਕਿਵੇਂ ਹੋਈ ਹੈ death?
NREGA ਦੇ ਕੰਮ ਤੇ ਕਰ ਰਹੇ ਸੀ ਕੰਮ ਜਦੋਂ।
ਕਿਸ ਤਰ੍ਹਾਂ ਦਾ ਕੰਮ ਸੀਗਾ?
ਡਿੱਗਣ ਕਰਕੇ ਹੋਈ ਆ, ਪੌੜੀ ਪੂੜੀ ਦਾ ਕੰਮ ਸੀ, ਕੋਈ ਚੜ੍ਹਦੀ ਸੀ, ਉੱਤੋਂ ਡਿੱਗ ਗਈ ਉੱਪਰੋਂ।
ਅੱਛਾ, ਕਿੰਨੇ ਟਾਈਮ ਤੋਂ ਕਰ ਰਹੇ ਹੋ?
ਸੱਤ ਸਾਲ ਤੋਂ ਕਰ ਰਹੇ।
ਕਿੰਨੀ ਕੁ ਉਮਰ ਹੈ?
ਪੰਤਾਲੀ ਸਾਲ।
ਕੀ ਮੰਗ ਕਰਦੇ ਹੋ?
ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਤੇ ਕਿੰਨੀ ਕੁ ਉਮਰ ਸੀ ਤੁਹਾਡੀ ਬੱਚੇ ਦੀ?
ਪੰਤਾਲੀ ਸਾਲ।
ਤੇ ਸੱਤ ਸਾਲਾਂ ਤੋਂ ਕੰਮ ਕਰ ਰਹੇ ਸੀ?
ਹਾਂਜੀ।
ਤੇ ਕਿਹੜਾ ਪਿੰਡ ਹੈ?
ਬਹਿਮਣ ਤੋਂ।
ਅੱਛਾ, ਕਿੰਨੇ ਕੁ ਹੋਰ ਜਣੇ ਕਿੰਨੇ ਕੁ ਕੰਮ ਕਰ ਰਹੇ ਸੀ ਉੱਥੇ ਮੇਰੇ ਕੰਮ ਦੇ?
ਉੱਥੇ ਪੰਦਰਾਂ ਵੀਹ ਜਾਣੇ ਸੀਗੇ ਜੀ, ਹੋਰ ਦੋ ਦੋ ਜਣੇ ਤੇ ਤਿੰਨ ਜਣੇ ਦੇ ਹੋਰ ਵੀ ਸੱਟ ਲੱਗੀ।
ਅੱਛਾ, ਤੁਸੀਂ ਕਹਿ ਰਹੇ ਹੈਗੇ ਪੌੜੀ ਤੋਂ ਡਿੱਗੇ ਆ?
ਹਾਂਜੀ ਹਾਂਜੀ, ਸਾਨੂੰ ਮੈਸੇਜ ਇਹੀ ਮਿਲਿਆ ਫੋਨ ਤੇ।
ਤੇ ਸੱਟ ਕਿਸ ਤਰ੍ਹਾਂ ਦੀ ਲੱਗੀ ਸੀ?
ਸੱਟ ਡਿੱਗਣ ਸਿਰ ਤੇ।
ਤੇ
ਮੈਂ ਮੈਂ
ਬਸ ਬਾਈ, ਤੁਸੀਂ ਆਓ ਕਹਿਣਾ ਹੋ ਰਿਹਾ। ਆ ਜਾ ਬਾਈ, ਕੋਈ ਵਿੱਚ ਨਾ ਬੋਲੀ।
ਪੁੱਛੋ ਜੀ। ਆ ਜਾ।
ਅੱਛਾ, ਕੋਈ ਹੋ ਰਿਹਾ।
ਪੁੱਛੋ ਜੀ ਕਿਵੇਂ।
ਠੀਕ ਹੈ।
ਆਹ ਫੜ ਲਓ।
ਠੀਕ ਹੈ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੈਂ ਨਗਰ ਸੇਵਕ ਹੈ ਜੀ।
ਗੁਰਸੇਵਕ ਜੀ, ਕੀ ਗੱਲਬਾਤ ਹੋਈ ਹੈ ਜਿਹੜੇ ਨਰੇ?
ਇਹ ਜੀ ਅਹ ਬਹਿਮਣ ਦੀਵਾਨੇ ਦਾ ਮਸਲਾ ਹੈਗਾ। ਉੱਥੇ ਕੰਮ ਚੱਲ ਰਿਹਾ ਸੀ ਪੰਚਾਇਤ ਦਾ, ਛੱਪੜ ਦਾ, ਥਾਪੜ ਸਕੀਮ ਦੇ ਰਾਹੀਂ। ਉਹ ਜਿੱਥੇ ਕੰਮ ਚੱਲ ਰਿਹਾ, ਬਹੁਤ ਡੂੰਘਾ ਟੋਆ, ਤੀਹ ਤੋਂ ਪੈਂਤੀ ਫੁੱਟ ਮੈਕਸੀਮਮ ਦੱਸਦੇ ਆ। ਉੱਥੇ ਲੇਡੀਜ਼ ਇਹ ਅਹ ਕੁਲਦੀਪ ਕੌਰ ਲੇਡੀਜ਼ ਆ ਬਹਿਮਣ ਦੀਵਾਨੇ ਤੋਂ, ਇਹ ਕੰਮ ਕਰ ਰਹੀ ਸੀਗੀ ਉੱਥੇ। ਤੇ ਕੋਈ ਉੱਥੇ ਸੇਫਟੀ ਦੇ ਮੰਨ ਲਓ ਕੰਮ ਨਹੀਂ ਹੋ ਰਿਹਾ ਸੀ। ਲੰਬੀ ਪੌੜੀ ਸੀ, ਪੌੜੀ ਚੜ੍ਹਦਿਆਂ ਸਾਰ ਉੱਪਰ ਆਉਂਦੀ ਹੋਣੀ ਆ, ਡਿੱਗ ਕੇ ਇਹਨਾਂ ਦੀ ਡੈਥ ਹੋਈ ਆ। ਡਿੱਗਦਿਆਂ ਸਾਰ ਹੀ ਮੌਤ ਹੋ ਗਈ। ਡੇਢ ਤੋਂ ਮੰਨ ਲਓ ਘੰਟੇ, ਅੱਧੇ ਘੰਟੇ ਬਾਅਦ ਇਹ ਕੱਢੀ ਆ ਵਿਚਾਰੀ। ਕੋਈ ਸੇਫਟੀ ਨਹੀਂ ਸੀਗੀ ਉੱਥੇ। ਅਸੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਅੱਗੇ ਮੰਗ ਕਰਦੇ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤੇ ਇਨ- ਇਹਨਾਂ ਨੂੰ ਇਨਸਾਫ ਮਿਲੇ ਪਰਿਵਾਰ ਨੂੰ। ਦੋ ਬੱਚੇ ਆ ਇਹਨਾਂ ਦੇ ਛੋਟੇ ਛੋਟੇ, ਇਹਨਾਂ ਦਾ ਘਰ ਖਰਾਬ ਹੋ ਗਿਆ। ਵੀ ਆਪਾਂ ਨੂੰ ਪਹਿਲਾਂ ਚਾਹੀਦਾ ਕੰਮ ਕਰਾਉਣ ਵਾਲੇ ਵੀ ਅ, ਦੇਖੋ ਉੱਥੇ ਇਹ ਕੰਮ ਕਰਨ ਦੇ ਯੋਗ ਹੈ ਜਾਂ ਨਹੀਂ ਹੈ। ਇੰਨਾ ਉੱਥੇ ਅ, ਜਦੋਂ ਇੰਨੇ ਡੂੰਘੇ ਟੋਏ 'ਚ ਆਪਾਂ ਕੰਮ ਕਰਨਾ, ਸੇਫਟੀ ਹੋਵੇ, ਪੂਰੇ ਪ੍ਰਬੰਧ ਕੀਤੇ ਜਾਣ। ਠੇਕੇਦਾਰ ਆਪਣੇ ਲਾਲਚ ਦੇ ਲਈ, ਘੱਟ ਪੈਸਿਆਂ 'ਚ ਕੰਮ ਕਰਾਉਣ ਦੇ ਲਈ ਆਹ ਇਹਨਾਂ ਨੇ ਅੱਜ ਭਾਣਾ ਵਰਤ ਗਿਆ, ਘਰ ਪੱਟਿਆ ਗਿਆ ਜੀ, ਦੀਵਾ ਬੁਝ ਗਿਆ ਇਹਨਾਂ ਦਾ।
ਅੱਛਾ, ਟੋਆ ਤੁਸੀਂ ਦੱਸ ਰਹੇ ਹੋ, ਕਿੰਨਾ ਕੁ ਡੂੰਘਾ ਸੀ?
ਉਹ ਮੈਕਸੀਮਮ ਤੀਹ ਤੋਂ ਫੁੱਟ ਤੋਂ ਜ਼ਿਆਦਾ ਹੀ ਆ।
ਅੱਛਾ, ਤੇ ਲੇਡੀਜ਼ ਦੀ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਲੇਡੀਜ਼ ਦੀ ਪੰਤਾਲੀ ਕੁ ਸਾਲ ਉਮਰ ਹੈ ਜੀ, ਯੰਗ ਹੀ ਸੀ ਵਿਚਾਰੇ ਪੂਰੇ।
ਅੱਛਾ, ਤੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਨਰੇਗਾ ਮਜ਼ਦੂਰ?
ਉੱਥੇ ਮੇਰੇ ਜਿਉਂ ਜਦੋਂ ਦੀ ਨਰੇਗਾ ਚੱਲੀ, ਪਿਛਲੇ ਮੇਰੇ ਖਿਆਲ ਦਸ ਸਾਲ ਤੋਂ ਉੱਥੇ ਹੀ ਕੰਮ ਕਰ ਰਹੇ ਆ।
ਜੇ ਅੱਜ ਦੀ ਗੱਲ ਕਰੀਏ ਤਾਂ ਹੁਣ ਕਿੰਨੇ ਟਾਈਮ ਤੋਂ ਜਿਹੜਾ ਟੋਏ ਦਾ ਕੰਮ ਚੱਲ ਰਿਹਾ ਸੀਗਾ ਇਹ?
ਇਹ ਅੱਜ ਮੇਰੇ ਖਿਆਲ ਸੁਬਾਹ ਤੋਂ ਹੀ ਕੰਮ ਚੱਲੀ ਜਾਂਦਾ ਗਾ। ਅ, ਪਹਿਲੀ ਗੱਲ ਤਾਂ ਜਦੋਂ ਇਹ ਟੋਏ ਦਾ ਕੰਮ ਆ, ਉੱਥੇ ਆਪਾਂ ਲੇਡੀਜ਼ ਨੂੰ ਨਹੀਂ ਲਾ ਸਕਦੇ ਗੇ। ਉੱਥੇ ਚਾਹੀਦੇ ਬੰਦੇ ਆ। ਫਿਰ ਜਦੋਂ ਇੰਨੇ ਡੂੰਘੇ ਤੁਸੀਂ ਤਾਰਨਾ, ਕੋਈ ਪ੍ਰੋਪਰ ਕੋਈ ਪੌੜੀ ਲੋਹੇ ਦੀ ਹੋਵੇ ਜਾਂ ਕਿਸੇ ਅ, ਅ, ਵਧੀਆ ਢੰਗ ਨਾਲ ਉਹਨਾਂ ਨੂੰ ਤਾਰਨ ਦਾ ਥੱਲੇ ਪ੍ਰਬੰਧ ਕੀਤਾ ਜਾਵੇ। ਲੱਕੜ ਦੀ ਪੌੜੀ ਸੀਗੀ ਜੀ, ਇੰਨੀ ਉੱਚੀ ਅ, ਕੀ ਮੰਨ ਲਓ ਰਹਿੰਦਾ ਬੰਦੇ ਦਾ ਅੱਜ ਕੱਲ੍ਹ ਹੈ ਕਿ ਡਿੱਗਦਿਆਂ ਸਾਰੀ ਉਹਦੀ ਮੌਤ ਹੋ ਗਈ ਵਿਚਾਰੀ ਦੀ।
ਪੈੜਾਂ ਦਾ ਪੈੜਾਂ ਦਾ ਕੰਮ ਹੋਣਾ ਚਾਹੀਦਾ ਜੀ।
ਠੀਕ ਹੈ। ਹਾਂਜੀ ਸਰ, ਇੱਕ ਡੈੱਡ ਬੋਡੀ ਆਈ ਹੈਗੀ ਹੈ ਸਿਵਲ ਹਸਪੀਟਲ ਬਠਿੰਡਾ 'ਚ।
ਸਾਡੇ ਕੋਲ ਜੀ ਇੱਕ ਡੈੱਡ ਬੋਡੀ ਆਈ ਹੈ, ਜੋ ਕਿ ਬਹਿਮਨ ਦੀਵਾਨਾ ਪਿੰਡ ਤੋਂ ਆਈ ਹੈ ਤੇ ਉਹਨਾਂ ਦੇ ਮੁਤਾਬਕ ਉਹ ਅ, ਮਜ਼ਦੂਰੀ ਕਰ ਰਹੀ ਸੀ, ਪੌੜੀ ਤੇ ਚੜ੍ਹੀ ਹੋਈ ਸੀ ਤੇ ਪੌੜੀ ਤੋਂ ਡਿੱਗਣ ਕਰਕੇ ਉਸ ਦੀ ਮੌਤ ਹੋ ਗਈ ਸੀ।
ਕਿੰਨੀ ਕੁ ਉਮਰ ਹੈ ਜੀ?
ਉਮਰ ਲਗਭਗ ਪੰਤਾਲੀ ਕੁ ਸਾਲ ਹੈ।